ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਰੱਖੋ ਜੀ, ਰੱਖੋ।
ਆਪਣੀ ਇਲੈਕਸ਼ਨ ਬਾਰੇ ਚੱਲਦੀ ਸੀ ਗੱਲਬਾਤ ਤੇ ਜਿੰਨਾ ਕੁ ਪਿਛਲੇ ਦਿਨਾਂ ਦੇ ਵਿੱਚ ਇਲੈਕਸ਼ਨ ਬਾਰੇ ਪੜ੍ਹਨ ਸੁਣਨ ਨੂੰ ਮਿਲਿਆ ਸੋਸ਼ਲ ਮੀਡੀਆ ਤੋਂ, ਮੇਰਾ ਕੋਈ ਸਮਾਂ ਜਿਹਾ ਨਹੀਂ ਲੱਗਾ ਇਹਦੇ ਬਾਰੇ ਲਿਖਣ ਤੇ, ਵੈਸੇ ਉੱਦਾਂ ਬਿਜ਼ੀ ਹਾਂ ਥੋੜ੍ਹਾ ਜਿਹਾ, ਪਰ ਹਾਂਜੀ, ਇਹ ਗੱਲਾਂ ਜਿਹੜੀਆਂ ਤੁਸੀਂ ਕਰਨ ਡੇ ਵੀ ਮੈਂ ਵੀ ਪੜ੍ਹੀਆਂ ਸੀ। ਇੱਕ ਤੇ ਮੈਨੂੰ ਲੱਗਦਾ ਵੀ ਇਲੈਕਸ਼ਨ, ਅੰਮ੍ਰਿਤਪਾਲ ਸਿੰਘ ਦੀ ਇਲੈਕਸ਼ਨ ਨੂੰ ਅਲੱਗ ਤਰੀਕੇ ਨਾਲ ਟਰੀਟ ਕੀਤਾ ਜਾਂਦਾ ਤੇ ਬਾਕੀ ਕਿਸੇ ਵੀ ਸਿੱਖ ਦੀ ਇਲੈਕਸ਼ਨ ਲੜਨ ਨੂੰ ਅਲੱਗ ਤਰੀਕੇ ਨਾਲ ਟਰੀਟ ਕੀਤਾ ਜਾਂਦਾ। ਜੇ ਮੰਨ ਲਓ ਵੀ ਮੈਂ ਕਿਸੇ ਬੰਦੇ ਦਾ ਨਾਂ ਤਾਂ ਨਹੀਂ ਲਊਂਗਾ, ਪਰ ਮੈਂ ਕਿਸੇ ਬੰਦੇ ਦੀ ਪੋਸਟ ਪੜ੍ਹੀ ਵੀ ਉਹਨਾਂ ਨੇ ਸਪੋਰਟ ਕੀਤੀ ਭਾਈ ਮਨਦੀਪ ਸਿੰਘ ਹੋਣਾਂ ਦੀ, ਜਿਹੜੀ ਕਿ ਕਰਨੀ ਵੀ ਬਣਦੀ ਆ। ਤੇ ਪਰ ਅਗਲੇ ਦਿਨ ਉਹ ਬੰਦਾ ਹੀ ਲਿਖਣ ਡਿਆ ਵੀ ਇਲੈਕਸ਼ਨ ਦੇ ਵਿੱਚ ਉਲਝਾ ਕੇ ਸਿੱਖ ਨੌਜਵਾਨੀ ਨੂੰ ਤੇ ਉਹਨਾਂ ਨੂੰ ਇਹਦੇ 'ਚ ਵਿਸ਼ਵਾਸ ਪੈਦਾ ਕੀਤਾ ਜਾਣ ਡਿਆ। ਤੇ ਨਾਲ ਇਹ ਗੱਲ ਲਿਖੀ ਗਈ ਵੀ ਜਿਵੇਂ ਜਿਹੜੀ ਧਿਰ ਇਲੈਕਸ਼ਨ ਨਹੀਂ ਲੜਦੀ, ਉਹਨਾਂ ਨੂੰ ਸਰਕਾਰੀ ਕਿਹਾ ਜਾਣ ਡਿਆ। ਮੈਨੂੰ ਤੇ ਇੱਦਾਂ ਨਹੀਂ ਲੱਗਦਾ ਵੀ ਕਿਸੇ ਬੰਦੇ ਨੇ ਵੀ ਜਿਹੜੀ ਧਿਰ ਇਲੈਕਸ਼ਨ ਨਹੀਂ ਲੜਦੀ, ਉਹਨੂੰ ਸਰਕਾਰੀ ਕਿਹਾ ਹੋਵੇ ਤੇ ਇਲੈਕਸ਼ਨ ਲੜਨ ਵਾਲਿਆਂ ਨੂੰ ਕਿਹਾ ਹੋਵੇ ਵੀ ਹਾਂ, ਇਹ ਅਸਲ ਦੇ ਵਿੱਚ ਪੰਥ ਪੱਖੀ ਨੇ। ਇਲੈਕਸ਼ਨਾਂ 1937 ਦੇ ਵਿੱਚ ਮੇਰੇ ਖਿਆਲ 'ਚ ਪਹਿਲੀ ਪੰਜਾਬ ਪ੍ਰੋਵਿੰਸ ਦੀ ਜਿਹੜੀ ਸੀ ਅਸੈਂਬਲੀ ਇਲੈਕਸ਼ਨ ਹੋਈ ਸੀ। ਤੇ ਉਹਦੇ ਵਿੱਚ ਸਿੱਖਾਂ ਦਾ ਜਿੰਨਾ ਕੋਟਾ ਸੀ, ਉਹ ਸਾਰਿਆਂ ਸਿੱਖਾਂ ਨੇ ਯੂਨੀਅਨਿਸਟ ਪਾਰਟੀ ਤੇ ਜਿਹੜੀ ਖਾਲਸਾ ਪਾਰਟੀ ਜਾਂ ਅਕਾਲੀ ਦਲ ਸੀ, ਇਹ ਤਿੰਨ ਚਾਰ ਪਾਰਟੀਆਂ ਦੇ ਨਾਲ ਰਲ ਕੇ, ਮਤਲਬ ਤਿੰਨ ਚਾਰ ਪਾਰਟੀਆਂ ਜਿਹੜੇ ਜਿਹੜੇ ਸਿੱਖ ਹੈਗੇ, ਉਹਨਾਂ ਨੇ ਇਲੈਕਸ਼ਨਾਂ ਲੜੀਆਂ ਸੀ। ਉਦੋਂ ਦੀਆਂ ਇਲੈਕਸ਼ਨਾਂ ਲੜਦੇ ਸਿੱਖ ਅੱਜ ਤੱਕ ਲੜਦੇ ਆਉਣ ਡਏ ਆ, 2025 ਆ ਗਿਆ। ਤੇ ਇਹਦੇ 'ਚ ਕੋਈ ਸ਼ੱਕ ਨਹੀਂ ਆ ਵੀ ਸਿੱਖਾਂ ਦਾ ਜਿਹੜਾ ਆਪਣਾ ਆਪਣਾ ਸਿਧਾਂਤ ਆ ਜਾਂ ਆਪਣਾ ਪੱਖ ਆ ਇਸ ਚੀਜ਼ ਬਾਰੇ, ਉਹ ਹਮੇਸ਼ਾ ਸਿਲੈਕਸ਼ਨ ਦਾ ਰਿਹਾ, ਨਾ ਕਿ ਇਲੈਕਸ਼ਨ ਦਾ ਰਿਹਾ। ਪਰ ਕਿਉਂਕਿ ਉਸ ਜਿਹੜੇ ਮਾਡਲ ਦੇ ਵਿੱਚ ਸਿੱਖ ਰਹਿਣ ਡੇ ਨੇ ਜਾਂ ਦੁਨੀਆ ਦੇ ਕਿਸੇ ਵੀ ਮਾਡਲ ਦੇ ਵਿੱਚ ਰਹਿਣ ਡੇ ਨੇ, ਉੱਥੇ ਇਲੈਕਸ਼ਨਸ ਹੀ ਇੱਕੋ ਜਰੀਆ ਵਾ ਕਿਸੇ ਬੰਦੇ ਨੂੰ ਚੁਣਨ ਦਾ, ਨੁਮਾਇੰਦਾ ਚੁਣਨ ਦਾ। ਅਦਰਵਾਈਜ਼ ਆਪਣੇ ਪਿੰਡਾਂ ਦੇ ਵਿੱਚ ਇਹ ਚੀਜ਼ ਚੱਲਦੀ ਆਈ ਹੈ ਵੀ ਸਰਬਸੰਮਤੀ ਦੇ ਨਾਲ ਜਿਹੜਾ ਬੰਦਾ ਕੋਈ ਆਪਾਂ ਨੂੰ ਲੱਗਦਾ ਵੀ ਆਹ ਬੰਦਾ ਜਿਹੜਾ ਵਾ ਇੰਨੇ ਯੋਗ ਹੈਗਾ ਵਾ ਅਗਵਾਈ ਕਰਨ ਦੇ ਜਾਂ ਲੀਡਰ ਬਣਨ ਦੇ ਯੋਗ ਹੈਗਾ, ਤੇ ਉਹਨੂੰ ਆਪਣੇ ਆਪ ਅਗਵਾਈ ਦੇ ਦਿੱਤੀ ਜਾਂਦੀ ਹੈ। ਅਸਲ 'ਚ ਤਰੀਕਾ ਉਹੀ ਆ, ਕਿਉਂਕਿ ਇੱਕ ਕਿਸੇ ਖਿੱਤੇ ਦੇ ਲੋਕ ਜਾਂ ਕਿਸੇ ਪਿੰਡ ਦੇ ਲੋਕ, ਇੱਕ ਯੂਨਿਟ ਦੇ ਲੋਕ ਜਾਣਦੇ ਹੁੰਦੇ ਆ ਵੀ ਕਿਹੜਾ ਬੰਦਾ ਅਗਵਾਈ ਕਰ ਸਕਦਾ ਤੇ ਕਿਹੜਾ ਨਹੀਂ ਕਰ ਸਕਦਾ। ਵੋਟਾਂ ਦੇ ਨਾਲ ਤੇ ਕੋਈ ਵੀ ਬੰਦਾ ਕਿਤੇ ਵੀ ਜਿੱਤ ਸਕਦਾ। ਵੋਟਾਂ ਦੇ ਨਾਲ ਤੇ ਬਹੁਤ ਨਿਕੰਮਾ ਬੰਦਾ ਵੀ, ਵੇਖਣ ਹੀ ਡਏ ਆਪਾਂ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੇ 92 ਬੰਦੇ ਉਹ ਸਿਰੇ ਦੇ ਨਿਕੰਮੇ ਆ ਤੇ ਉਹ ਵੋਟਾਂ ਦੇ ਸਿਰ ਤੇ ਜਿਹੜੇ ਨੇ ਉਹ ਬਣ ਕੇ ਤੇ ਉੱਤੇ ਆ ਗਏ ਨੇ। ਸੋ ਬਹੁਤਾ ਵਧੀਆ ਮਾਡਲ ਤੇ ਕੋਈ ਇਹ ਨਹੀਂ ਹੈਗਾ, ਪਰ ਸਿੱਖਾਂ ਦੇ ਕੋਲ ਐਸੀ ਕੋਈ ਤਾਕਤ ਵੀ ਨਹੀਂ ਹੈਗੀ ਵੀ ਉਹ ਕੋਈ ਆਪਣਾ ਮਾਡਲ ਸਿਰਜ ਸਕਣ, ਸਿਰਜ ਕੇ ਤੇ ਉਹਨੂੰ ਲਾਗੂ ਕਰ ਸਕਣ। ਸੋ ਫਿਲਹਾਲ ਜਿੰਨਾ ਚਿਰ ਉਹਨਾਂ ਦੇ ਕੋਲ ਆਪਣਾ ਰਾਜ ਨਹੀਂ ਆ, ਉਹਨਾਂ ਨੂੰ ਉਹਨਾਂ ਮਾਡਲਸ ਦੇ ਵਿੱਚ ਹੀ ਰਹਿਣਾ ਪੈਣਾ ਜਿਹੜੇ ਆਲਰੇਡੀ ਦੁਨੀਆ ਦੇ ਉੱਤੇ ਐਗਜ਼ਿਸਟ ਕਰਦੇ ਨੇ, ਜਿਨ੍ਹਾਂ ਦੇ ਵਿੱਚੋਂ ਡੈਮੋਕ੍ਰੇਸੀ ਇੱਕ ਆ। ਤੇ ਜਿਉਂ ਇਲੈਕਸ਼ਨ ਸ਼ੁਰੂ ਹੋਈਆਂ ਸ਼੍ਰੋਮਣੀ ਕਮੇਟੀ ਦੀਆਂ ਜਾਂ ਦੂਜੀਆਂ ਅਸੈਂਬਲੀ ਇਲੈਕਸ਼ਨ ਸ਼ੁਰੂ ਹੋਈਆਂ, ਸਿੱਖ ਉਹਦੇ 'ਚ ਹਿੱਸਾ ਲੈਂਦੇ ਆਉਣ ਡਏ ਨੇ। ਫਿਰ ਕਈ ਸਿੱਖ ਇਦਾਂ ਦੇ ਵੀ ਹੈਗੇ ਸੀ, ਜਿਵੇਂ ਮੰਨ ਲਓ ਸੰਤ ਫਤਿਹ ਸਿੰਘ ਹੀ ਜਾਂ ਮਾਸਟਰ ਤਾਰਾ ਸਿੰਘ ਹੀ ਜਾਂ ਹੁਣ ਬਹੁਤੇ ਦਾ ਮੈਨੂੰ ਨਾਂ ਨਹੀਂ ਚੇਤੇ ਉਸ ਸਮੇਂ ਦੇ ਅਕਾਲੀ ਲੀਡਰਾਂ ਦੇ, ਜਾਂ ਨਹੀਂ ਵੀ ਜਿਹੜੇ ਗੈਰ ਅਕਾਲੀ ਲੀਡਰ ਵੀ ਹੈਗੇ ਸੀ, ਉਹ ਵੀ ਕਈ ਸਿੱਖ ਇਦਾਂ ਦੇ ਸੀ ਵੀ ਜਿਹੜੇ ਦਿਨੇ ਲੀਡਰ ਹੁੰਦੇ ਸੀ ਤੇ ਰਾਤ ਨੂੰ ਉਹ ਸੰਤ ਹੁੰਦੇ ਸੀ, ਮਤਲਬ ਆਪਣੇ ਦੀਵਾਨ ਲਾਉਂਦੇ ਹੁੰਦੇ ਸੀ, ਧਰਮ ਪ੍ਰਚਾਰ ਕਰਦੇ ਹੁੰਦੇ ਸੀ, ਜਾਂ ਕਿਤੇ ਨਾ ਕਿਤੇ ਉਹਨਾਂ ਦਾ ਕੋਈ ਕੀਰਤਨ ਦਰਬਾਰ ਚੱਲਦਾ ਹੁੰਦਾ ਸੀ, ਤੇ ਦਿਨ ਦੇ ਵੇਲੇ ਉਹ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਦੇ ਹੁੰਦੇ ਸੀ ਐਜ਼ ਅ ਪੋਲੀਟੀਕਲ ਲੀਡਰ। ਤੋ ਦੋਵੇਂ ਰੋਲ ਹੀ ਉਹ ਨਿਭਾਉਣ ਡੇ। ਇਦਾਂ ਦਾ ਕੁਝ ਨਹੀਂ ਸੀ ਵੀ ਇੱਕ ਬੰਦਾ ਜਾਂ ਤੇ ਸੰਤ ਸੀ ਤੇ ਜਾਂ ਉਹ ਲੀਡਰ ਸੀ। ਇਦਾਂ ਦੀ ਬਹੁਤਿਆਂ ਥਾਵਾਂ ਤੇ ਇਦਾਂ ਦੀ ਗੱਲ ਨਹੀਂ ਹੈਗੀ। ਤੇ ਚਲੋ ਗਾਂਹ ਗਾਂਹ ਸਮੇਂ ਬਦਲ ਗਏ, ਆਉਣ ਵਾਲੇ ਸਮਿਆਂ ਦੇ ਵਿੱਚ ਅਕਾਲੀਆਂ ਦਾ ਜਿਹੜਾ ਸੀ ਉਹ ਨਿਘਾਰ ਸ਼ੁਰੂ ਹੋ ਗਿਆ, ਖਾੜਕੂਵਾਦ ਆ ਗਿਆ। ਖਾੜਕੂਵਾਦ ਦੇ ਵਿੱਚ ਵੀ ਆਪਾਂ ਹੁਣ ਜੇ ਮੰਨ ਲਓ ਅੱਜ ਵੀ ਕੋਈ ਚੀਜ਼ ਆਪਾਂ ਵੇਖਣੀ ਹੋਵੇ ਵੀ ਕਿਸੇ ਚੀਜ਼ ਨੂੰ ਆਪਾਂ ਕਿਸ ਕਸਵੱਟੀ ਤੇ ਰੱਖ ਕੇ ਪਰਖਣਾ, ਤੇ ਸਾਡੇ ਕੋਲ ਕਸਵੱਟੀਆਂ ਇਹ ਹੁੰਦੀਆਂ ਨੇ ਵੀ ਕੀ ਇਹ ਜਿਹੜਾ ਕੰਮ ਸੀ ਸੰਤਾਂ ਨੇ ਕੀਤਾ ਸੀ ਜਾਂ ਕੀ ਇਹ ਕੰਮ ਖਾੜਕੂ ਸਿੰਘਾਂ ਨੇ ਕੀਤਾ ਸੀ। ਤੇ ਆਪਾਂ ਚੋਣਾਂ ਨੂੰ ਵੀ ਇਸੇ ਕਸਵੱਟੀ ਤੇ ਰੱਖ ਕੇ ਪਰਖ ਸਕਦੇ ਹਾਂ ਵੀ ਚੋਣਾਂ ਵੀ ਖਾੜਕੂ ਸਿੰਘਾਂ ਨੇ ਲੜੀਆਂ ਵੀ ਆ ਪਹਿਲਾਂ, ਫਿਰ ਬਾਈਕਾਟ ਕੀਤਾ ਤੇ ਫਿਰ ਉਦੋਂ ਬਾਅਦ ਵੀ ਲੜੀਆਂ, ਤੇ ਸੰਤਾਂ ਨੇ ਵੀ ਭਾਈ ਅਮਰੀਕ ਸਿੰਘ ਨੂੰ ਇਲੈਕਸ਼ਨ ਲੜਾਈ ਸੀ। ਸੋ ਮਤਲਬ ਕੁੱਲ ਮਿਲਾ ਕੇ ਤੇ ਜੇ ਮਤਲਬ ਪਿਛਲੇ 40 ਸਾਲਾਂ ਤੋਂ ਵੇਖੀਏ ਤੇ ਮਾਨ ਸਾਹਿਬ ਜਿਹੜੇ ਨੇ ਉਹ ਇੱਕ ਪੰਥ ਵੱਲੋਂ ਪ੍ਰਵਾਨਿਤ ਤਰੀਕੇ ਦੇ ਨਾਲ ਇਲੈਕਸ਼ਨ ਲੜਨ ਡਏ ਆ। ਸੋ ਇਹਨਾਂ ਸਾਰੀਆਂ ਗੱਲਾਂ ਤੋਂ, ਇਹਨਾਂ ਸਾਰੇ ਸਾਰੇ ਆਰਗੂਮੈਂਟਸ ਤੋਂ ਇਹ ਸਿੱਧ ਹੋ ਜਾਂਦਾ ਵੀ ਇਲੈਕਸ਼ਨ ਲੜਨੀ ਸਿੱਖਾਂ ਦੇ ਵਿੱਚ ਕੋਈ ਅਛੂਤ ਚੀਜ਼ ਨਹੀਂ ਹੈਗੀ। ਕੋਈ ਇਦਾਂ ਦਾ ਮੁੱਦਾ ਨਹੀਂ ਹੈਗਾ ਵੀ ਹਾਂ ਇਲੈਕਸ਼ਨ ਲੜਨੀ ਅਛੂਤ ਆ ਜਾਂ ਫਿਰ ਨਾ ਲੜਨੀ ਅਛੂਤ ਆ। ਇਲੈਕਸ਼ਨ ਮੌਕੇ ਦਾ ਸੌਦਾ ਵੀ ਜੇ ਤੁਹਾਡਾ ਸਰਦਾ ਵਾ, ਜੇ ਤੁਹਾਨੂੰ ਲੱਗਦਾ ਵੀ ਸਾਡਾ ਆਹ ਵਕਤੀ ਪੈਂਤੜਾ ਸਾਡਾ ਹੋ ਸਕਦਾ, ਸਾਡੀ ਲੋੜ ਹੈ ਤੇ ਲੜ ਲਈ ਜਾਵੇ ਇਲੈਕਸ਼ਨ, ਨਹੀਂ ਲੋੜ ਤੇ ਨਾ ਲੜੀ ਜਾਵੇ, ਕੋਈ ਵੱਡਾ ਮਸਲਾ ਨਹੀਂ ਹੈਗਾ। ਪਰ ਮਤਲਬ ਐਜ਼ ਸੂਨ ਐਜ਼ ਪਿਛਲੇ ਸਾਲ ਜਦੋਂ ਅੰਮ੍ਰਿਤਪਾਲ ਸਿੰਘ ਦੀ ਇਲੈਕਸ਼ਨ ਦਾ ਐਲਾਨ ਹੁੰਦਾ ਵਾ ਤੇ ਉਹਦੇ ਤੇ ਬਹੁਤ ਸਾਰੇ ਲੋਕਾਂ ਦੇ ਇਤਰਾਜ਼ ਆ ਜਾਂਦੇ ਆ, ਖਾਸ ਕਰਕੇ ਬਾਹਰ ਵਾਲਿਆਂ ਤੇ। ਪੰਜਾਬ ਵਾਲਿਆਂ ਤੇ ਕੋਈ ਇਤਰਾਜ਼ ਨਹੀਂ ਉਹਨਾਂ ਦੇ। ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਸੀ ਆਪ ਉੱਥੇ ਅੰਮ੍ਰਿਤਸਰ ਮੋਰਚੇ ਤੇ ਜਾਣ ਲੱਗ ਪਈਆਂ ਸੀ, ਉਹਨਾਂ ਨੂੰ ਆਪ ਕਹਿਣ ਲੱਗ ਪਈਆਂ ਵੀ ਤਾਂ ਇਲੈਕਸ਼ਨ ਜਿਹੜੀ ਆ ਉਹ ਲੜਨੀ ਚਾਹੀਦੀ ਹੈ ਸਿੰਘ ਨੂੰ। ਪਰ ਬਾਹਰਲੇ ਕੁਝ ਬੰਦਿਆਂ ਦੇ ਇਤਰਾਜ਼ ਆਏ ਇਸ ਚੀਜ਼ ਉੱਤੇ ਵੀ ਅੰਮ੍ਰਿਤਪਾਲ ਸਿੰਘ ਨੇ ਕਿਹਾ ਸੀ ਵੀ ਮੈਂ ਇਲੈਕਸ਼ਨ ਨਹੀਂ ਲੜਨੀ ਤੇ ਹੁਣ ਉਹ ਇਲੈਕਸ਼ਨ ਲੜਨ ਜਾ ਰਿਹਾ। ਅੰਮ੍ਰਿਤਪਾਲ ਸਿੰਘ ਨੇ ਬਿਲਕੁਲ ਇਹ ਕਿਹਾ ਹੈ ਕਿ ਮੈਂ ਇਲੈਕਸ਼ਨ ਨਹੀਂ ਲੜਨੀ, ਪਰ ਅੰਮ੍ਰਿਤਪਾਲ ਸਿੰਘ ਨੇ ਕਦੇ ਵੀ ਇਹ ਨਹੀਂ ਕਿਹਾ ਵੀ ਸਾਨੂੰ ਇਹਨਾਂ ਚੀਜ਼ਾਂ ਦਾ ਸਹਾਰਾ ਨਹੀਂ ਲੈਣਾ ਚਾਹੀਦਾ ਜੇ ਅਸੀਂ ਕਿਤੇ ਫਸੇ ਹੋਈਏ। ਤੇ ਈਵਨ ਕਿ ਬਾਈ ਦੀਪ ਵੀ ਜਦੋਂ ਪੰਜਾਬ ਦੇ ਪੰਥਕ ਪਿੜ ਦੇ ਵਿੱਚ ਆਇਆ ਤੇ ਉਹਨੇ ਵੀ ਇਹ ਗੱਲ ਕਹੀ ਸੀ ਕਿ ਇਲੈਕਸ਼ਨ ਕੋਈ ਬਹੁਤਾ ਚੰਗਾ ਸਿਸਟਮ ਨਹੀਂ ਹੈਗਾ ਤੇ ਮੈਂ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਨਹੀਂ ਆਉਣਾ, ਪਰ ਅਸੀਂ ਇਹ ਮੈਦਾਨ ਖਾਲੀ ਨਹੀਂ ਛੱਡ ਸਕਦੇ। ਹੁਣ ਜਿਹੜੀ ਕੰਡੀਸ਼ਨ ਦੇ ਵਿੱਚ ਅੰਮ੍ਰਿਤਪਾਲ ਸਿੰਘ ਸੀ, ਅੰਮ੍ਰਿਤਪਾਲ ਸਿੰਘ ਜਦੋਂ ਤੋਂ ਜੇਲ੍ਹ 'ਚ ਆ 2023 ਤੋਂ, ਮਤਲਬ ਆਲਮੋਸਟ ਉਹਨੂੰ 3.5 ਸਾਲ ਦੇ ਲਗਭਗ ਹੋ ਚੱਲੇ ਆ। 3.5 ਸਾਲਾਂ ਤੋਂ ਜੇ ਪੰਜਾਬ ਦੇ ਸਿੱਖਾਂ ਨੇ ਜਾਂ ਡਾਇਸਪੋਰਾ ਦੇ ਸਿੱਖਾਂ ਨੇ ਉਹਨੂੰ ਜਿਉਂਦਾ ਰੱਖਿਆ ਵਾ ਤੇ ਉਹਦੇ ਵਿੱਚ ਉਹਦੀ ਇਲੈਕਸ਼ਨ ਲੜਨੀ ਜਿਹੜੀ ਸੀ ਉਹ ਇੱਕ ਵੱਡੀ ਚੀਜ਼ ਸੀ। ਅਦਰਵਾਈਜ਼ ਸਰਕਾਰ ਨੇ ਪੂਰਾ ਜ਼ੋਰ ਲਾਇਆ ਵਾ ਵੀ ਉਹਨੂੰ ਹਾਸ਼ੀਏ ਤੇ ਸੁੱਟ ਦਿੱਤਾ ਜਾਵੇ। ਹੁਣ ਬੰਦਿਆਂ ਨੇ ਕਸਵੱਟੀਆਂ ਕੁਛ ਨੇ ਲਾਈਆਂ ਕਿ ਇੱਕ ਸਮਾਂ ਇਦਾਂ ਦਾ ਆਇਆ ਸੀ ਜਦੋਂ ਦੀਪ ਨੂੰ ਟਰੋਲ ਕੀਤਾ ਗਿਆ ਸੀ ਅੰਮ੍ਰਿਤਪਾਲ ਸਿੰਘ ਦੀ ਧਿਰ ਵੱਲੋਂ, ਜਾਂ ਦੀਪ ਨੂੰ ਮਾੜਾ ਚੰਗਾ ਬੋਲਿਆ ਗਿਆ ਸੀ ਅੰਮ੍ਰਿਤਪਾਲ ਸਿੰਘ ਦੀ ਧਿਰ ਵੱਲੋਂ। ਪਹਿਲੀ ਗੱਲ ਤੇ ਦੋਵੇਂ ਗੱਲਾਂ ਹੀ ਨਹੀਂ ਹੋਈਆਂ, ਨਾ ਦੀਪ ਬਾਈ ਨੂੰ ਕਿਸੇ ਨੇ ਟਰੋਲ ਕੀਤਾ ਤੇ ਨਾ ਮਾੜਾ ਚੰਗਾ ਬੋਲਿਆ ਹੈ। ਦੀਪ ਬਾਈ ਜਦੋਂ ਪੰਥਕ ਪਿੜ ਦੇ ਵਿੱਚ ਆਇਆ ਤੇ ਸਭ ਤੋਂ ਪਹਿਲਾਂ ਉਹਦਾ ਵਾਹ ਪਿਆ ਸਿੱਖ ਸਿਆਸਤ ਵਾਲੇ ਗਰੁੱਪ ਦੇ ਨਾਲ, ਤੇ ਉਦੋਂ ਉਸ ਗਰੁੱਪ ਦੇ ਵਿੱਚ ਬਾਈ ਫੈਡਰਲਿਜ਼ਮ ਦੀ ਗੱਲ ਕਰਦਾ ਹੁੰਦਾ ਸੀ, ਕਾਫੀ ਵੱਧ ਚੜ੍ਹ ਕੇ ਕਿਸਾਨ ਧਰਨੇ ਦੇ ਵਿੱਚ ਗੱਲ ਕਰਦਾ ਹੁੰਦਾ ਸੀ, ਜਿਹੜੀ ਕਿ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਰਹਿੰਦੇ ਸਿੱਖਾਂ ਦੀ ਕਿਤੇ ਨਾ ਕਿਤੇ ਮਜਬੂਰੀ ਵੀ ਆ ਕਿ ਉਹਨਾਂ ਨੂੰ ਓਨੀ ਕੁ ਸਪੇਸ ਹੀ ਮਿਲਦੀ ਹੈ ਗੱਲਬਾਤ ਕਰਨ ਦੀ। ਬਾਹਰ ਵਾਲਿਆਂ ਨੂੰ ਉਦਾਂ ਮਤਲਬ ਖੁੱਲ੍ਹ ਕੇ ਓਡੇ ਉਹ ਨਾਅਰੇ ਜੈਕਾਰੇ ਨਹੀਂ ਮਾਰ ਸਕਦੇ ਹੁੰਦੇ। ਤੇ ਨਵਾਂ ਨਵਾਂ ਹੀ ਬਾਈ ਹਲੇ ਆਇਆ ਸੀ ਤੇ ਉਦੋਂ ਇੱਕ ਟਾਈਮ ਦੇ ਉੱਤੇ ਮੈਨੂੰ ਚੇਤਾ ਵੀ ਸ਼ਾਇਦ ਅਜੇਪਾਲ ਬਰਾੜ ਸਿੰਘ, ਕੀ ਨਾਮ ਉਹਦਾ, ਅਜੇਪਾਲ ਸਿੰਘ ਬਰਾੜ ਹੋਣਾਂ ਦੇ ਨਾਲ ਇਹ ਗੱਲ ਚੱਲੀ ਸੀ ਵੀ ਉਹਨਾਂ ਦੇ ਨਾਲ ਰਲ ਕੇ ਤੇ ਇੱਕ ਪਾਰਟੀ ਫਾਰਮ ਕਰਨੀ ਆ ਤੇ ਨਵੀਂ ਪਾਰਟੀ ਬਣਾਉਣੀ ਆ। ਤੇ ਉਦੋਂ ਅੰਮ੍ਰਿਤਪਾਲ ਸਿੰਘ ਨੇ, ਮੈਨੂੰ ਐਗਜ਼ੈਕਟ ਯਾਦ ਨਹੀਂ ਵੀ ਉਹ ਗੱਲ ਕੀ, ਜਾਂ 2020 ਦੀ ਅੱਧ ਜਿਹੀ ਦੀ ਗੱਲ ਆ, ਤੇ ਅੰਮ੍ਰਿਤਪਾਲ ਸਿੰਘ ਨੇ ਇਹ ਗੱਲ ਕਹੀ ਸੀ ਵੀ ਪੰਜਾਬ ਦੇ ਵਿੱਚ ਆਲਰੇਡੀ ਤਿੰਨ ਚਾਰ ਪਾਰਟੀਆਂ ਹੈਗੀਆਂ ਵਾ ਤੇ ਉਹ ਪਾਰਟੀਆਂ ਸਿੱਖਾਂ ਦੀਆਂ ਪਾਰਟੀਆਂ ਖੇਤਰੀ ਪਾਰਟੀ, ਹਾਲਾਂਕਿ ਅਕਾਲੀ ਦਲ ਉਦੋਂ ਪੂਰਾ ਜਿਉਂਦਾ ਜਾਗਦਾ ਸੀ, ਅਕਾਲੀ ਦਲ ਅੱਜ ਵਾਂਗੂ ਮਰਿਆ ਨਹੀਂ ਸੀ, ਹੁਣ ਤਾਂ ਚਲੋ ਵੈਸੇ ਹਾਸ਼ੀਏ ਤੇ ਚੱਲ ਗਿਆ, ਪਰ ਉਦੋਂ ਜਿਉਂਦਾ ਜਾਗਦਾ ਸੀ ਤੇ ਮਾਨ ਸਾਹਿਬ ਦੀ ਧਿਰ ਵੀ ਜਿਹੜੀ ਸੀ ਉਹ ਵੀ ਹੈਗੀ ਸੀ। ਤੇ ਉਦੋਂ ਇਹ ਗੱਲ ਹੋਈ ਸੀ ਵੀ ਜੇ ਕੋਈ ਨਵੀਂ, ਤੇ ਦੂਜੀ ਗੱਲ ਇਹ ਸੀ ਵੀ ਜਿਹੜੀ ਧਿਰ ਦੇ ਨਾਲ ਦੀਪ ਬਾਈ ਆ ਕੇ ਗੱਲ ਕਰਨ ਡਿਆ ਸੀ, ਉਹ ਧਿਰ ਤੋਂ ਸਿੱਖਾਂ ਦਾ ਯਕੀਨ ਉੱਠਿਆ ਹੋਇਆ ਹੈ ਬਹੁਤ ਜ਼ਿਆਦਾ। ਤੇ ਇਸ ਗੱਲ ਦਾ ਇਹ ਕੀਤਾ ਗਿਆ ਹੈ ਵੀ ਜੇ ਤੁਸੀਂ ਇਲੈਕਸ਼ਨ ਲੜਨਾ ਚਾਹੁੰਦੇ ਹੋ, ਜੇ ਤੁਸੀਂ ਪਾਰਟੀ ਬਣਾਉਣਾ ਚਾਹੁੰਦੇ ਹੋ, ਤੇ ਸਿੱਖਾਂ ਦੀਆਂ ਪਹਿਲੀਆਂ ਜਥੇਬੰਦੀਆਂ ਹੈਗੀਆਂ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ, ਨਾ ਕਿ ਮਤਲਬ ਉਹਨੂੰ ਟਰੋਲ ਕੀਤਾ ਗਿਆ ਜਾਂ ਉਹਦਾ ਵਿਰੋਧ ਕੀਤਾ ਗਿਆ, ਇਦਾਂ ਦੀ ਕਿਤੇ ਵੀ ਕੋਈ ਗੱਲਬਾਤ ਨਹੀਂ ਹੋਈ। ਹੁਣ ਬੰਦੇ ਇੱਥੇ ਇਹ ਵੀ ਕਹਿ ਸਕਦੇ ਆ ਵੀ ਅੰਮ੍ਰਿਤਪਾਲ ਸਿੰਘ ਵੀ ਪਾਰਟੀ ਬਣਾਉਣ ਦੇ ਨਾਲੋਂ ਮਾਨ ਸਾਹਿਬ ਦੇ ਨਾਲ ਗੱਲ ਕਰ ਸਕਦਾ ਸੀ। ਬਿਲਕੁਲ, ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਜਾਂ ਅੰਮ੍ਰਿਤਪਾਲ ਸਿੰਘ ਆਪ ਮਾਨ ਸਾਹਿਬ ਦੇ ਨਾਲ ਗੱਲ ਕੀਤੀ ਜਾ ਸਕਦੀ, ਬੜਾ ਕੁਝ ਹੋ ਸਕਦਾ ਹੈ। ਪਰ ਕੀ ਸਰਦਾਰ ਮਾਨ ਨੇ ਜਾਂ ਬਾਕੀ ਜਿੰਨੀਆਂ ਵੀ ਪੰਥਕ ਧਿਰਾਂ ਸੀ, ਉਹਨਾਂ ਨੇ ਅੰਮ੍ਰਿਤਪਾਲ ਸਿੰਘ ਦੇ ਅੰਦਰ ਜਾਣ ਤੋਂ ਬਾਅਦ ਆਪਣਾ ਰੋਲ ਉਦੋਂ ਦਾ ਨਿਭਾਇਆ ਵੀ ਜਿਹੜਾ ਉਹਨਾਂ ਦੇ ਨਾਲ ਰਲ ਕੇ ਚੱਲਿਆ ਜਾ ਸਕਦਾ ਹੁੰਦਾ? ਮਾਨ ਸਾਹਿਬ ਦੇ ਨਾਲ ਤੇ ਸਗੋਂ ਪਿਛਲੇ ਸਮਿਆਂ ਦੇ ਵਿੱਚ ਪਾਰਟੀ ਬਣਾਉਣ ਤੋਂ ਬਾਅਦ ਵੀ ਕਈ ਮੀਟਿੰਗਾਂ ਮਾਨ ਸਾਹਿਬ ਦੇ ਬੰਦਿਆਂ ਦੇ ਨਾਲ ਹੋਈਆਂ ਵੀ ਆਪਾਂ ਇਕੱਠੇ ਰਲ ਕੇ ਚੱਲੀਏ, ਪਰ ਕੁਝ ਸ਼ਰਤਾਂ ਉਹਨਾਂ ਦੀਆਂ ਇਦਾਂ ਦੀਆਂ ਜਿਹੜੀਆਂ ਮੰਨੀਆਂ ਨਹੀਂ ਜਾ ਸਕਦੀਆਂ। ਸੋ ਜਿਹਦੇ ਕਾਰਨ ਉਹ ਜਿਹੜੀ ਏਕਤਾ ਸੀ ਉਹ ਨਹੀਂ ਹੋ ਸਕੀ। ਉਹ ਤੋਂ ਪਹਿਲਾਂ ਵੀ ਬਹੁਤ ਕੋਸ਼ਿਸ਼ਾਂ ਹੋਈਆਂ, ਪਰ ਮਾਨ ਸਾਹਿਬ ਦਾ ਆਪਣਾ ਜਿਹੜਾ ਕੰਡਕਟ ਸੀ ਜਾਂ ਪਾਰਟੀ ਦਾ ਕੰਡਕਟ ਸੀ, ਉਹ ਇਦਾਂ ਦਾ ਨਹੀਂ ਰਿਹਾ ਵੀ ਜਿਹਦੇ ਬਾਰੇ ਵਿਚਾਰ ਕੀਤੀ ਜਾ ਸਕਦੀ ਵੀ ਹਾਂ, ਮਾਨ ਸਾਹਿਬ ਦੇ ਨਾਲ ਰਲ ਕੇ ਚੱਲਿਆ ਜਾ ਸਕਦਾ। ਹਾਲਾਂਕਿ ਮੈਂ ਇਹ ਸਮਝਦਾ ਵੀ ਮਾਨ ਸਾਹਿਬ ਦੇ ਬੁਲਾਰੇ ਜਿਹੜੇ ਨੇ, ਜਿਹੜੇ ਸਪੋਕਸਮੈਨ ਸੀ, ਉਹ ਅਕਾਲੀਆਂ ਦੇ ਨਾਲੋਂ ਵੀ ਨੀਵੇਂ ਦਰਜੇ ਤੇ ਚਲੇ ਗਏ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਖਿਲਾਫ ਤੇ ਉਹਦੇ ਅੰਮ੍ਰਿਤਪਾਲ ਸਿੰਘ ਦੇ ਆਪਣੇ ਖਿਲਾਫ ਭੱਦੀ ਜਿਹੜਾ ਪ੍ਰਚਾਰ ਕਰਨ ਦੇ ਵਿੱਚ ਅਕਾਲੀਆਂ ਦੇ ਨਾਲੋਂ ਵੀ ਨੀਵੇਂ ਦਰਜੇ ਤੇ ਚਲੇ ਗਏ। ਤੇ ਜੇ ਮਤਲਬ ਆਪਾਂ ਲੈਵਲ ਗਿਣਨੇ ਹੋਣ ਤੇ ਪਹਿਲੇ ਨੰਬਰ ਤੇ ਮਾਨ ਸਾਹਿਬ ਦੀ ਪਾਰਟੀ, ਦੂਜੇ ਨੰਬਰ ਤੇ ਆਪਾਂ ਅਕਾਲੀਆਂ ਨੂੰ ਗਿਣ ਸਕਦੇ ਹਾਂ, ਤੀਜੇ ਨੰਬਰ ਤੇ ਕਾਂਗਰਸ ਤੇ ਚੌਥੇ ਨੰਬਰ ਤੇ ਆਮ ਆਦਮੀ ਪਾਰਟੀ ਹੈ, ਜਿਹਨੇ ਭੰਡੀ ਪ੍ਰਚਾਰ ਕੀਤਾ ਸਭ ਤੋਂ ਵੱਧ ਖੁੱਲੇ ਰੂਪ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਹਾਂ, ਪਰ ਜੇ ਇਹ ਵੇਖਣਾ ਹੋਵੇ ਵੀ ਸਰਕਾਰੀ ਤੰਤਰ ਵਰਤ ਕੇ ਸਭ ਤੋਂ ਵੱਧ ਜਿਹੜਾ ਭੰਡੀ ਪ੍ਰਚਾਰ ਕਿਹਨੇ ਕੀਤਾ, ਤੇ ਉਹ ਆਮ ਆਦਮੀ ਪਾਰਟੀ ਨੇ ਕੀਤਾ ਡੈਫੀਨੇਟਲੀ। ਮਤਲਬ ਪੁਲਿਸ ਪ੍ਰਸ਼ਾਸਨ ਵੀ ਉਹਨਾਂ ਨੇ ਵਰਤਿਆ ਕਈ ਪੇਜਾਂ ਨੂੰ। ਪਿੱਛੇ ਜਿਹੇ ਮੁੰਡਾ ਸੰਦੀਪ ਸਿੰਘ ਪੱਤਰਕਾਰ ਆ, ਉਹਨੇ ਇੱਕ ਰਿਪੋਰਟ ਵੀ ਜਾਰੀ ਕੀਤੀ ਸੀ ਵੀ 32-35 ਲੱਖ ਰੁਪਈਆ ਕੁਝ ਕੰਪਨੀਆਂ ਨੂੰ ਦਿੱਤਾ ਗਿਆ, ਸਿਰਫ ਤੇ ਸਿਰਫ ਜਿਨ੍ਹਾਂ ਨੇ ਫੇਸਬੁੱਕ ਪੇਜ ਕ੍ਰੀਏਟ ਕੀਤੇ ਤੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਪ੍ਰਚਾਰ ਕੀਤਾ ਉਹਨਾਂ ਪੇਜਾਂ ਨੇ, ਮਤਲਬ ਜਿਹੜੀ ਹੀ ਵਾਧੂ ਦੀ ਪ੍ਰੋਪੇਗੈਂਡਾ ਜਿਹੜੀ ਨਿਊਜ਼ ਸੀ ਉਹਦੇ ਖਿਲਾਫ ਚਲਾਈ। ਹੁਣ ਮਸਲਾ ਇਹ ਆ ਵੀ ਜੋ ਬਾਹਰ ਦੇ ਸਿੱਖਾਂ ਨੂੰ ਇਹ ਲੱਗਦਾ ਵੀ ਜਿਵੇਂ ਨਾ ਇੱਕ ਉਹਦੀ ਵੀਡੀਓ ਸੀ ਆਪਣੇ ਦੀ ਮੁੰਡਾ, ਕੀ ਨਾਮ ਉਹਦਾ ਆਪਣਾ, ਰਜਿੰਦਰ ਸਿੰਘ, ਉਹਦੀ ਵੀਡੀਓ ਤੋਂ ਵੀ ਕੁਝ ਬੰਦਿਆਂ ਨੇ ਇਤਰਾਜ਼ ਕੀਤਾ ਵੀ ਉਹਦੇ ਵਿੱਚ ਉਹਨੇ ਗੱਲਬਾਤ ਇਹ ਕੀਤੀ ਆ ਵੀ ਮੈਂ ਕਿ ਜਿੱਦਾਂ ਕਿ ਇਸ ਸਮੇਂ ਜਦ ਆਪਣਾ ਜੱਸਾ ਸਿੰਘ ਹੁਣੀ ਜਿਹੜੇ ਸੀ ਉਹ ਲੈ ਆਏ ਸੀ ਦਿੱਲੀ ਦਾ ਤਖਤ ਪੁੱਟ ਕੇ ਲੈ ਆਏ ਸੀ, ਸਿੱਲ੍ਹ ਪੁੱਟ ਕੇ ਲੈ ਆਏ ਸੀ ਤੇ ਉਹਨਾਂ ਨੇ ਦਰਬਾਰ ਸਾਹਿਬ ਲਿਆ ਕੇ ਉੱਥੇ ਰੱਖਤੀ ਸੀ, ਉਦਾਂ ਹੀ ਅਸੀਂ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਦਿੱਲੀ ਦੀ ਸਿਆਸਤ ਜਿਹੜੀ ਪੁੱਟ ਕੇ ਤੇ ਇੱਥੇ ਲੈ ਕੇ ਆਉਣੀ ਹੈ।
ਤੇ ਬੰਦਿਆਂ ਦਾ ਇਤਰਾਜ਼ ਇਹ ਹੋਇਆ ਵੀ ਇਸ ਬੰਦੇ ਨੇ ਜਿਹੜਾ ਹੀ ਸਿੱਖ ਰਾਜ ਦੇ ਸਮੇਂ ਦਾ ਕੋਈ ਜਿਹੜਾ ਇਵੈਂਟ ਸੀ, ਉਹਦੀ ਤੁਲਨਾ ਅੱਜ ਦੇ ਨਾਲ ਕੀਤੀ ਹੈ। ਮਤਲਬ ਹੁਣ ਜੇ ਆਪਾਂ ਉਹੀ ਟਿੰਡ 'ਚ ਕਾਨਾ ਪਾਉਣਾ ਹੋਵੇ ਜਾਂ ਖਾਂਦੇ ਦੀ ਦਾੜ੍ਹੀ ਹਿੱਲਣ ਵਾਲੀ ਗੱਲ ਕਰਨੀ ਹੋਵੇ, ਫਿਰ ਤੇ ਆਪਾਂ ਕੋਈ ਵੀ ਕਰ ਸਕਦੇ ਹਾਂ। ਸੋ ਇਹਦੇ 'ਚ ਬੰਦਿਆਂ ਨੇ ਇਹ ਕਿਹਾ ਵੀ ਇਹਦੇ ਵਿੱਚ ਨੌਜਵਾਨੀ ਦਾ ਵਿਸ਼ਵਾਸ ਬਹਾਲ ਕੀਤਾ ਜਾਣ ਡਿਆ ਵਾ, ਦਿੱਲੀ ਦੇ ਵੱਲ ਵੋਟਾਂ ਦੇ ਵਿੱਚ ਵਿਸ਼ਵਾਸ ਬਹਾਲ ਕੀਤਾ ਜਾਣ ਡਿਆ। ਤੇ ਉਹੀ ਬੰਦੇ ਭਾਈ ਮਨਦੀਪ ਸਿੰਘ ਦੀ ਇਲੈਕਸ਼ਨ ਦੀ ਜਿਹੜੀ ਆ ਉਹ ਹਮਾਇਤ ਵੀ ਕਰਨ ਡਏ ਆ। ਸੋ ਮਸਲਾ ਇੱਥੇ ਇਹ ਆ ਜਾਂਦਾ ਵੀ ਇਲੈਕਸ਼ਨ ਮਾੜੀ ਨਹੀਂ ਹੈਗੀ ਕਿਸੇ ਵੀ ਸਿੱਖ ਵਾਸਤੇ ਲੜਨੀ, ਭਾਈ ਮਨਦੀਪ ਸਿੰਘ ਵਾਸਤੇ ਇਲੈਕਸ਼ਨ ਲੜਨੀ ਮਾੜੀ ਵੀ ਨਹੀਂ ਹੈਗੀ, ਭਾਈ ਮਨਦੀਪ ਸਿੰਘ ਦਾ ਪ੍ਰਚਾਰ ਕਰਨਾ ਵੀ ਮਾੜਾ ਨਹੀਂ ਹੈਗਾ। ਪਰ ਉਹ ਸਾਰਾ ਕੁਝ ਮਾੜਾ ਉਦੋਂ ਹੋ ਜਾਂਦਾ ਜਦੋਂ ਅੰਮ੍ਰਿਤਪਾਲ ਸਿੰਘ ਦੀ ਧਿਰ ਜਾਂ ਉਹਦੀ ਧਿਰ ਦਾ ਕੋਈ ਬੰਦਾ ਇਲੈਕਸ਼ਨ ਦੀ ਗੱਲ ਕਰ ਲੈਂਦਾ। ਮਤਲਬ ਇਹ ਕਿੱਦਾਂ ਦਾ ਕ੍ਰਾਈਟੀਰੀਆ ਵਾ, ਕਿੱਦਾਂ ਦੀ ਕਸਵੱਟੀ ਆ ਜਿਹੜੀ ਅੰਮ੍ਰਿਤਪਾਲ ਸਿੰਘ ਦੀ ਧਿਰ ਤੇ ਲਾਈ ਹੋਈ ਆ? ਬੰਦੇ ਖੁੱਲ੍ਹੇ ਰੂਪ ਦੇ ਵਿੱਚ, ਮਾਨ ਸਾਹਿਬ ਪਿਛਲੇ 40 ਸਾਲਾਂ ਤੋਂ ਇਲੈਕਸ਼ਨ ਲੜਨ ਡਏ ਆ। ਜੇ ਮੰਨ ਲਓ ਵੀ 40 ਸਾਲਾਂ ਤੋਂ ਆਪਾਂ ਉਹਨਾਂ ਨੂੰ ਕਹੀਏ ਵੀ ਹਾਂ, ਇਹਦਾ ਆਊਟਕਮ ਕੀ ਆ ਜਾਂ ਇਹਦੇ ਵਿੱਚੋਂ ਕੀ ਨਿਕਲਣਾ ਸੀ, ਹਾਲਾਂਕਿ ਮਾਨ ਸਾਹਿਬ ਦੀ ਆਪਣੀ ਸਟੇਟਮੈਂਟ ਪਿੱਛੇ ਜਿਹੇ ਆਈ ਸੀ ਵੀ ਅੰਮ੍ਰਿਤਪਾਲ ਸਿੰਘ ਸੀਐਮ ਬਣਨਾ ਚਾਹੁੰਦਾ ਵਾ, ਤਾਂ ਕਰਕੇ ਉਹ ਇਲੈਕਸ਼ਨ ਲੜਨ ਡਿਆ। ਸੋ ਮਾਨ ਸਾਹਿਬ ਨੂੰ ਪੁੱਛਿਆ ਜਾਵੇ ਵੀ ਤੁਸੀਂ ਤੁਹਾਡਾ ਜਿਹੜਾ ਇਲੈਕਟੋਰਲ ਪੋਲਿਟਿਕਸ ਸੀ ਉਹ ਕੁਝ ਵੱਖਰੇ ਕਿਸਮ ਦੀ ਸੀ ਵੀ ਉਹਦੇ ਵਿੱਚੋਂ ਕੁਝ ਹੋਰ ਨਿਕਲਣਾ ਸੀ, ਉਹਦੇ ਵਿੱਚੋਂ ਸੀਐਮ ਦੀ ਕੁਰਸੀ ਨਹੀਂ ਨਿਕਲਣੀ? ਜੇਕਰ ਤੁਹਾਡੀਆਂ 117 ਸੀਟਾਂ ਜਾਂ ਜਿੰਨੀਆਂ ਵੀ ਜ਼ਰੂਰੀ ਹੁੰਦੀਆਂ ਜੇ ਉਹ ਆ ਜਾਂਦੀਆਂ ਤੇ ਉਹਦੇ ਵਿੱਚੋਂ ਕੀ ਨਿਕਲਣਾ ਸੀ? ਓਬਵੀਅਸ ਆ ਵੀ ਉਹ ਚੋਂ ਸੀਐਮ ਦੀ ਕੁਰਸੀ ਨਿਕਲਣੀ ਸੀ। ਹੁਣ ਦੂਜਾ ਬਿਆਨ ਆ ਜਾਂਦਾ ਇਹਦੇ ਨਾਲ ਹੀ, ਕੀ ਨਾਮ ਆ, ਪਰਮਜੀਤ ਸਿੰਘ ਮੰਡ ਦਾ। ਪਰਮਜੀਤ ਸਿੰਘ ਮੰਡ ਮੇਰੇ ਖਿਆਲ ਪਿੱਛੇ ਜਿਹੇ ਕੈਨੇਡਾ ਗਏ ਸੀ, ਅੱਜ ਕੱਲ੍ਹ ਸ਼ਾਇਦ ਉਹ ਇੰਗਲੈਂਡ ਨੇ, ਤੇ ਪਿੱਛੇ ਜਿਹੇ ਮਨਧੀਰ ਸਿੰਘ ਹੁਣੀ ਵੀ ਇੰਗਲੈਂਡ ਆਏ ਸੀ। ਸੋ ਇੱਕ ਤੇ ਮਤਲਬ ਜਿੰਨੇ ਕੁ ਵੀ ਇਹ ਦਲ ਖਾਲਸਾ ਦੇ ਜਾਂ ਸਿੱਖ ਸਿਆਸਤ ਦੇ ਬੰਦੇ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਅੱਜ ਕੱਲ੍ਹ ਆਉਣ ਡਏ ਨੇ, ਉਹਨਾਂ ਦਾ ਸਿੱਧਾ ਹੀ ਇਸ ਚੀਜ਼ ਤੇ ਜ਼ੋਰ ਹੁੰਦਾ ਵੀ ਬਾਹਰ ਆ ਕੇ ਤੇ ਉੱਥੋਂ ਦੀ ਸੰਗਤ ਦੇ ਨਾਲ ਅੰਮ੍ਰਿਤਪਾਲ, ਇਨਡਾਇਰੈਕਟਲੀ, ਅਸਿੱਧੇ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਵਿਰੋਧੀ ਗੱਲਾਂ ਕੀਤੀਆਂ ਜਾਣ। ਪਰਮਜੀਤ ਸਿੰਘ ਮੰਡ ਦਾ ਮੇਰੇ ਖਿਆਲ ਦੇ ਵਿੱਚ ਪਤਾ ਨਹੀਂ ਪੰਜਾਬ ਦਾ ਜਾਂ ਇੰਗਲੈਂਡ ਦਾ ਬਿਆਨ ਸੀ ਵੀ ਕੁਝ ਬੰਦੇ ਅੱਜ ਕੱਲ੍ਹ ਜਿਹੜੇ ਨੇ ਉਹ ਬਾਦਲ ਨੂੰ ਰਿਪਲੇਸ ਕਰਨ ਦੀ ਕੋਸ਼ਿਸ਼ ਦੇ ਵਿੱਚ ਨੇ, ਸ਼੍ਰੋਮਣੀ ਅਕਾਲੀ ਦਲ ਕੋਈ ਨਵਾਂ ਬਣਾ ਕੇ ਤੇ ਬਾਦਲ ਨੂੰ ਰਿਪਲੇਸ ਕਰਨ ਦੀ ਕੋਸ਼ਿਸ਼ ਦੇ ਵਿੱਚ ਨੇ। ਚਲੋ ਜੇ ਮੰਨ ਵੀ ਲਈਏ ਇੱਕ ਟਾਈਮ ਵਾਸਤੇ ਵੀ ਅੰਮ੍ਰਿਤਪਾਲ ਸਿੰਘ ਇਸ ਕੋਸ਼ਿਸ਼ ਦੇ ਵਿੱਚ ਆ ਵੀ ਬਾਦਲ ਨੂੰ ਰਿਪਲੇਸ ਕੀਤਾ ਜਾਵੇ, ਤੇ ਫਿਰ ਤੇ ਅੰਮ੍ਰਿਤਪਾਲ ਸਿੰਘ ਕੋਈ ਨਵੀਂ ਗੱਲ ਨਹੀਂ ਕਰਨ ਡਿਆ। ਇਹ ਚੀਜ਼ ਤੇ ਸਿੱਖ ਜਦੋਂ ਦਾ ਬਾਦਲ ਆ ਕੇ ਕੁਰਸੀ ਤੇ ਬਹਿ ਗਿਆ ਸੀ, ਸਿੱਖਾਂ ਦੇ ਸਿਰ ਤੇ ਬਹਿ ਗਿਆ ਸੀ ਲੀਡਰ ਬਣ ਕੇ, ਇਹ ਕੋਸ਼ਿਸ਼ ਤੇ ਸਿੱਖ ਉਦੋਂ ਦੀ ਕਰਨ ਡਏ ਨੇ ਤੇ ਹਰੇਕ ਸਿੱਖ ਕਰਨ ਡਿਆ, ਮਾਨ ਸਾਹਿਬ ਤੋਂ ਲੈ ਕੇ ਬਾਕੀ ਪਾਰਟੀਆਂ ਦੇ ਲੀਡਰਾਂ ਤੋਂ ਲੈ ਕੇ, ਮਤਲਬ ਜਿੰਨੇ ਕੁ ਵੀ ਪੰਥਕ ਪਿੜ ਦੇ ਵਿੱਚ ਇਸ ਵੇਲੇ ਸਿੱਖ ਲੀਡਰ ਐਕਟਿਵ ਹੈਗੇ ਨੇ, ਚਾਹੇ ਉਹ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲੜਦੇ ਨੇ ਤੇ ਜਾਂ ਚਾਹੇ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਨੇ, ਹਰੇਕ ਸਿੱਖ ਇਹੋ ਹੀ ਚੀਜ਼ ਕਰਨ ਡਿਆ ਕਿ ਬਾਦਲ ਨੂੰ ਲਾਹ ਕੇ ਤੇ ਆਪ ਕਾਬਜ ਹੋਇਆ ਜਾਵੇ। ਸੋ ਅੱਜ ਮਤਲਬ ਅੰਮ੍ਰਿਤਪਾਲ ਸਿੰਘ ਦੇ ਆਉਣ ਦੇ ਨਾਲ ਇਹ ਚੀਜ਼ ਜਿਹੜੀ ਹੈ ਚੇਤੇ ਆ ਗਈ ਵੀ ਹਾਂ, ਅੰਮ੍ਰਿਤਪਾਲ ਸਿੰਘ ਬਾਦਲ ਨੂੰ ਲਾਹ ਕੇ ਤੇ ਆਪ ਬਾਦਲ ਬਣਨਾ ਚਾਹੁੰਦਾ। ਪਰ ਜਿਹੜੇ ਪਿਛਲੇ 40 ਸਾਲਾਂ ਤੋਂ ਇਲੈਕਸ਼ਨ ਲੜਨ ਡਏ 35 ਤੋਂ, ਮਤਲਬ ਉਹਨਾਂ ਬਾਰੇ ਤੁਹਾਡੇ ਕੀ ਖਿਆਲ ਨੇ? ਸੋ ਅਜੀਬ ਕਿਸਮ ਦੀ ਨਾ, ਇੱਕ ਤੇ ਇਹ ਵੀ ਮੈਨੂੰ ਲੱਗਦਾ ਹੁੰਦਾ ਵੀ ਜਿੱਦਾਂ ਉਹ ਨਹੀਂ ਵੀ ਕਿਸੇ ਬੰਦੇ ਦਾ ਕੋਈ ਕੰਟੈਂਟ ਨਹੀਂ ਚੱਲਦਾ, ਅਦਰਵਾਈਜ਼ ਉਹਨੂੰ ਕੋਈ ਅਟੈਂਸ਼ਨ ਨਹੀਂ ਮਿਲਦੀ, ਕਿਸੇ ਕਿਸਮ ਦੀ ਕੋਈ ਤਵੱਜੋ ਨਹੀਂ ਮਿਲਦੀ, ਤੇ ਉਹਨੂੰ ਸਿੱਧੇ ਸਿੱਧੇ ਤਰੀਕੇ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਵਿੱਚ ਲੈ ਕੇ ਆਉਣਾ ਪੈਂਦਾ ਕਿ ਗੱਲ ਨੂੰ ਮਸਾਲੇਦਾਰ ਬਣਾ ਲਿਆ ਜਾਵੇ ਤੇ ਚਲੋ ਇੰਨੇ ਦੇ ਨਾਲ ਸਾਡੀ ਰੀਲ ਚੱਲ ਜੂਗੀ ਜਾਂ ਸਾਡੀ ਵੀਡੀਓ ਚੱਲ ਜੂਗੀ। ਕੁਛ ਅੱਜ ਕੱਲ੍ਹ ਜਿਹੜੇ ਪੰਥਕ ਲੀਡਰ ਨੇ, ਉਹਨਾਂ ਦਾ ਹਾਲ ਇਹ ਆ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਤੇ ਕੋਈ ਨਾ ਕੋਈ ਟੌਂਟ ਮਾਰਨਾ ਵਾ, ਉਹ ਤੇ ਕੋਈ ਨਾ ਕੋਈ ਟੀਕਾ ਟਿੱਪਣੀ ਕਰਨੀ ਆ ਤਾਂ ਜੋ ਅਸੀਂ ਚਰਚਾ ਦੇ ਵਿੱਚ ਆ ਸਕੀਏ। ਅਦਰਵਾਈਜ਼ ਇਲੈਕਟੋਰਲ ਪੋਲਿਟਿਕਸ, ਮੈਨੂੰ ਨਹੀਂ ਲੱਗਦਾ ਵੀ ਅੰਮ੍ਰਿਤਪਾਲ ਸਿੰਘ ਦੀ ਆਪਣੀ ਮਰਜ਼ੀ ਸੀ ਇੱਧਰ ਆਉਣਾ ਇਸ ਪਾਸੇ। ਜੇ ਆਹ ਹਾਲਾਤ ਨਾ ਬਣੇ ਹੁੰਦੇ ਤੇ ਅੰਮ੍ਰਿਤਪਾਲ ਸਿੰਘ ਨੇ ਕਦੇ ਵੀ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਨਹੀਂ ਆਉਣਾ। ਤੇ ਇਸ ਗੱਲ ਦੇ ਵੀ ਬਹੁਤ ਸਾਰੇ ਆਸਾਰ ਨੇ ਵੀ ਜੇ ਕਿਤੇ ਜਦੋਂ ਕਿਤੇ NSA ਟੁੱਟਦੀ ਆ ਜਾਂ ਰਿਹਾਈ ਹੁੰਦੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੇ ਆ, ਉਹਨੂੰ ਇੱਕ ਪੋਲੀਟੀਕਲ ਇਕਾਈ ਦੇ ਵਜੋਂ ਵਰਤਿਆ ਜਾਵੇ, ਠੀਕ ਆ, ਬੰਦਿਆਂ ਨੂੰ ਅੱਗੇ ਲਾਇਆ ਜਾਵੇ ਕਿ ਉਹ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਰਹਿਣ, ਪਰ ਆਪ ਅੰਮ੍ਰਿਤਪਾਲ ਸਿੰਘ ਆਉਣ ਵਾਲੇ ਸਮਿਆਂ ਦੇ ਵਿੱਚ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਨਾ ਆਵੇ। ਦੂਜੀ ਗੱਲ, ਬੰਦੇ ਕਹਿੰਦੇ ਆ ਵੀ ਇਹਦੇ ਵਿੱਚੋਂ ਸਾਨੂੰ ਨਿਕਲਣ ਦੀ ਲੋੜ ਆ। ਪੰਜਾਬ ਦੇ ਸਿੱਖਾਂ ਦੇ ਵਿੱਚ ਤੇ ਪਹਿਲੀ ਗੱਲ ਤਾਂ ਨਾ ਪੰਜਾਬ ਦੇ ਸਿੱਖ, ਹਾਲਾਂਕਿ ਪੰਜਾਬ ਦੇ ਸਿੱਖ ਤਾਂ ਬਾਹਰਲੇ ਸਿੱਖਾਂ ਤੇ ਕੁਝ ਨਹੀਂ ਥੋਪਦੇ, ਪਰ ਬਾਹਰਲੇ ਕਈ ਵਾਰੀ ਥੋਪਣ ਦੀ ਕੋਸ਼ਿਸ਼ ਕਰਦੇ ਆ। ਜਿਹੜੇ ਜਿਹੜੇ ਬੰਦੇ ਪੰਜਾਬ ਰਹਿ ਕੇ ਆਏ ਜਾਂ ਹੋ ਕੇ ਆਏ ਆ, ਆਪਾਂ ਨੂੰ ਪਤਾ ਵੀ ਪੰਜਾਬ ਦੀ ਸਿਆਸਤ, ਪੰਜਾਬ ਦੇ ਲੋਕਾਂ ਦਾ ਰਹਿਣ ਸਹਿਣ, ਉੱਥੋਂ ਦੇ ਲੋਕਾਂ ਦੇ ਡਰ, ਉੱਥੋਂ ਦੇ ਲੋਕਾਂ ਦੇ ਖਦਸ਼ੇ ਜਿਹੜੇ ਨੇ ਸਾਡੇ ਬਾਹਰਲਿਆਂ ਨਾਲੋਂ ਬਿਲਕੁਲ ਵੱਖਰੇ ਨੇ। ਪੰਜਾਬ ਦੇ ਸਿੱਖ ਨੂੰ ਫੇਸਬੁੱਕ ਤੇ ਪੋਸਟ ਪਾਉਣ ਤੋਂ ਪਹਿਲਾਂ ਵੀ 10 ਵਾਰੀ ਸੋਚਣਾ ਪੈਂਦਾ ਵੀ ਇਹਦੇ ਕਨਸੀਕੁਐਂਸਸ ਕੀ ਹੋਣਗੇ। ਇਹਦੇ ਬਾਰੇ ਜੇ ਮੈਨੂੰ ਕਿਸੇ ਵੀ ਪਰਚੇ ਦੇ ਵਿੱਚ ਕਿਸੇ ਵੇਲੇ ਵੀ ਉਲਝਾ ਕੇ ਕਿਸੇ ਵੇਲੇ ਵੀ ਚੁੱਕਿਆ ਜਾ ਸਕਦਾ, ਇੱਥੋਂ ਤੱਕ ਵੀ ਮੇਰਾ ਐਨਕਾਊਂਟਰ ਵੀ ਕੀਤਾ ਜਾ ਸਕਦਾ। ਤੇ ਉਦੋਂ ਬਾਅਦ ਕਿਹਨੇ ਕਿਹਦੀ ਮਾਂ ਨੂੰ ਮਾਸੀ ਆਖਣਾ ਕੋਈ ਨਹੀਂ ਪਤਾ, ਕੋਈ ਨਹੀਂ ਬਾਤ ਪੁੱਛਣ ਵਾਲਾ ਉੱਥੇ ਹੁੰਦਾ। ਤੁਸੀਂ ਸਰਕਾਰ ਨੂੰ ਕੀ ਕਰ ਲਓਗੇ? ਕਿਹੜੀ ਉੱਥੇ ਕੋਈ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਆ ਜਾਂ ਕੋਈ ਸਿੱਖਾਂ ਦੀਆਂ ਐਸੀਆਂ ਵੱਡੀਆਂ ਜਥੇਬੰਦੀਆਂ ਨੇ ਜਿਹੜੀ ਤੁਹਾਡੀ ਬਾਂਹ ਫੜ ਲੈਣਗੀਆਂ? ਈਵਨ ਲੀਗਲ ਤਰੀਕੇ ਨਾਲ ਵੀ ਤੁਸੀਂ ਕੁਝ ਨਹੀਂ ਕਰ ਸਕਦੇ। ਤੋ ਉਹਨਾਂ ਦੇ ਕੋਲ ਇੱਕ ਬੜੀ ਕਨਫਾਈਨਡ ਸਪੇਸ ਆ ਜਿਹਦੇ ਵਿੱਚ ਉਹ ਖੇਡ ਸਕਦੇ ਆ। ਉਸ ਕਨਫਾਈਨਡ ਸਪੇਸ ਦੇ ਵਿੱਚ ਜੇ ਆਪਾਂ ਵੇਖੀਏ ਤੇ ਅੱਜ ਪੰਜਾਬ ਦੇ ਵਿੱਚ ਜਿੰਨੇ ਸਰਕਾਰੀ ਬੈਂਕ ਨੇ, ਸਰਕਾਰੀ ਬੈਂਕਾਂ ਦੇ ਵਿੱਚ ਭਈਏ ਲੱਗੇ ਨੇ। ਭਈਆਂ ਦੀ ਭਰਤੀ ਉਹ ਯੂਪੀ, ਬਿਹਾਰ ਤੋਂ, ਹਿਮਾਚਲ ਤੋਂ ਕਰਦੇ ਆ। ਤੇ ਸਾਡੇ ਬਾਰਡਰ ਵਾਲੇ ਪਾਸੇ ਵੀ ਜਿਹੜੇ ਸਟੇਟ ਬੈਂਕ ਆਫ ਇੰਡੀਆ ਨੇ ਜਾਂ ਕੋਈ ਪੰਜਾਬ ਨੈਸ਼ਨਲ ਬੈਂਕ ਆ ਜਾਂ ਕੋਈ ਹੋਰ ਬੈਂਕ ਆ, ਉਹਦੇ ਵਿੱਚ ਵੀ ਭਈਏ ਆ ਕੇ ਲੱਗੇ ਨੇ ਤੇ ਉਹ ਉੱਥੋਂ ਦੇ ਲੋਕਲ ਲੋਕਾਂ ਦੇ ਨਾਲ ਹਿੰਦੀ ਬੋਲਣ ਡਏ ਨੇ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਪੰਜਾਬੀ ਲਿਖਣੀ ਵੀ ਨਹੀਂ ਆਉਂਦੀ। ਦੂਜਾ ਪਾਸਾ ਪੰਜਾਬ ਦੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਵੇਖ ਲਈਏ, ਪੁਲਿਸ ਪ੍ਰਸ਼ਾਸਨ ਦੇ ਵਿੱਚ IPS officer ਜਿਹੜੇ ਮੈਜੋਰਿਟੀ ਨੇ, ਉਹ ਇਸ ਵੇਲੇ ਆਉਣ ਡਏ ਨੇ, ਆਪਣੀਆਂ ਬਾਹਰਲੀਆਂ ਸਟੇਟਾਂ ਤੋਂ ਆਉਣ ਡਏ ਨੇ। ਇਹ ਵੀ ਆਪਣੇ ਬੰਦਿਆਂ ਦਾ ਕਈਆਂ ਦਾ ਤਰਕ ਹੁੰਦਾ ਵੀ ਆਪਣੇ ਬੰਦੇ ਤਾਂ ਪੜ੍ਹਦੇ ਨਹੀਂ ਆ ਜੀ, ਬਾਹਰ ਭੱਜ ਜਾਂਦੇ ਆ, ਆਹ ਕਰਦੇ, ਜੇ ਕਰਦੇ ਆ। IPS civil services ਦੇ ਵਿੱਚ ਪਤਾ ਨਹੀਂ ਕਿੰਨੇ ਕੁ ਬੰਦੇ ਰਿਜੈਕਟ ਹੋ ਹੋ ਕੇ ਤੇ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਆ। ਤੁਸੀਂ ਉਹਨਾਂ ਦੀਆਂ ਸਟੋਰੀਆਂ ਸੁਣੋ, ਉਹ ਕਹਿੰਦੇ ਨੇ ਵੀ ਅਸੀਂ ਦਿਨ ਰਾਤ ਇੱਕ ਕਰਤਾ ਪੜ੍ਹਨ ਵਾਸਤੇ, ਆਪਣਾ ਟਿੱਲ ਦਾ ਜ਼ੋਰ ਲਾਤਾ ਪੜ੍ਹਨ ਵਾਸਤੇ। ਜਦੋਂ ਇੰਟਰਵਿਊ ਤੇ ਗੱਲ ਆਉਂਦੀ ਆ, ਇੰਟਰਵਿਊ ਤੇ ਆ ਕੇ ਸਾਨੂੰ ਰਿਜੈਕਟ ਕਰ ਦਿੰਦੇ ਆ ਵੀ ਤੇਰੇ ਜਿਹੜੇ ਵਿਚਾਰ ਨੇ ਉਹ ਥੋੜ੍ਹੇ ਜਿਹੇ ਗਰਮ ਖਿਆਲੀ ਨੇ। ਮਤਲਬ ਉਹ ਤੁਸੀਂ ਉਹਨਾਂ ਨੂੰ ਜਿੰਨਾ ਚਿਰ ਹਿੰਦੁਸਤਾਨ ਦੇ ਛਿੱਤਰ ਦੇ ਵਿੱਚ ਪਾਣੀ ਪੀ ਕੇ ਨਹੀਂ ਨਾ ਦਿਖਾਉਂਦੇ, ਓਨਾ ਚਿਰ ਤੁਹਾਡੀ ਭਰਤੀ ਨਹੀਂ ਹੋ ਸਕਦੀ, ਰਿਗਾਰਡਲੈਸ ਤੁਸੀਂ ਕਿੰਨੇ ਵੀ ਪੜ੍ਹੇ ਹੋ। ਮਤਲਬ ਮੇਰੇ ਇੱਕ ਦੋ ਜਾਣਕਾਰ ਬੰਦੇ ਨੇ ਜਿਨ੍ਹਾਂ ਨੇ ਸਿਵਲ ਸਰਵਿਸ ਦੇ ਵਿੱਚ ਪੂਰਾ ਆਪਣਾ ਟਿੱਲ ਦਾ ਜ਼ੋਰ ਲਾਤਾ, ਪਰ ਉਹਦੇ ਬਾਵਜੂਦ ਵੀ ਉਹਨਾਂ ਦੀ ਭਰਤੀ ਨਹੀਂ ਹੋਈ ਤੇ ਛੱਡ ਕੇ ਹਾਰ ਕੇ 35-35 ਸਾਲਾਂ ਦੇ ਹੋ ਕੇ ਤੇ ਫਿਰ ਉਹ ਬਾਹਰਲੇ ਮੁਲਕਾਂ ਦੇ ਵਿੱਚ ਆਏ ਨੇ।
ਸੋ ਜੇ ਬਿਊਰੋਕ੍ਰੇਸੀ ਆਪਾਂ ਲਾਹੀਏ, ਜੇ ਬਾਕੀ ਆਪਾਂ ਸਰਵਿਸਿਜ਼ ਲਾਹੀਏ ਜਿਹੜੀਆਂ ਨੇ, ਉਹਨਾਂ ਦੇ ਵਿੱਚ ਇਸ ਵੇਲੇ ਮੈਜੋਰਿਟੀ ਨਾਨ ਪੰਜਾਬੀ ਗੈਰ ਸਿੱਖ ਬੰਦੇ ਜਿਹੜੇ ਨੇ ਉਹ ਉੱਥੇ ਆ ਕੇ ਕਾਬਜ ਹੋਣ ਡਏ ਨੇ। ਸੋ ਸਿੱਖ ਇਹੋ ਜਿਹੇ ਹਾਲਾਤਾਂ ਦੇ ਵਿੱਚ ਜੇਕਰ ਜਿਹੜਾ ਪੋਲੀਟੀਕਲ ਗਰਾਊਂਡ ਆ ਉਹ ਵੀ ਛੱਡ ਦੇਣਗੇ ਤੇ ਆਉਣ ਵਾਲੇ ਸਮਿਆਂ ਦੇ ਵਿੱਚ ਤੁਹਾਡੇ ਐਮਪੀ ਐਮਐਲਏ ਵੀ ਜਿਹੜੇ ਨੇ ਉਹ ਵੀ ਉਹ ਬਣਨ ਲੱਗ ਪੈਣਗੇ, ਆਪਣੇ ਨਾਨ ਪੰਜਾਬੀ, ਗੈਰ ਪੰਜਾਬੀ ਬਣਨ ਲੱਗ ਪੈਣਗੇ, ਤੇ ਫਿਰ ਤੁਹਾਡੀ ਬਾਤ ਉੱਥੇ ਕੀ ਪੁੱਛੀ ਜਾਣੀ ਹੈ? ਮਤਲਬ ਤੁਸੀਂ ਆਪਣੇ ਆਪ ਨੂੰ ਕਿਉਂ ਹਾਸ਼ੀਏ ਤੇ ਧੱਕਣਾ? ਫਿਰ ਸਿੱਖ ਨੌਜਵਾਨੀ ਦੇ ਕੋਲ ਦੋ ਹੀ ਆਪਸ਼ਨਾਂ ਰਹਿ ਜਾਂਦੀਆਂ ਵੀ ਜਾਂ ਤੇ ਉੱਥੇ ਬੈਠੇ ਆਪਣੇ ਆਪ ਨੂੰ ਸਾਰੇ ਕੁਝ ਦੇ ਨਾਲੋਂ, ਇਲੈਕਟੋਰਲ ਪੋਲਿਟਿਕਸ ਦੇ ਨਾਲੋਂ ਵੱਖਰੇ ਹੋ ਕੇ ਤੇ ਆਪਣੇ ਆਪ ਨੂੰ ਹਾਸ਼ੀਏ ਤੇ ਕਰ ਲੈਣ। ਦੂਜੀ ਆਪਸ਼ਨ ਇਹ ਆ ਵੀ ਉਹ ਛੱਡ ਕੇ ਸਾਰਾ ਕੁਝ ਬਾਹਰ ਆ ਜਾਣ, ਉਹ ਸਾਡੇ ਵਾਂਗੂ ਬਾਹਰ ਆ ਜਾਣ ਤੇ ਫਿਰ ਅਸੀਂ ਇੱਕ ਖਾਸ ਕਿਸਮ ਦਾ ਆਪਣਾ ਚਾਅ ਪੂਰਾ ਕਰਦੇ ਹਾਂ। ਠੀਕ ਆ, ਮੈਂ ਇਹ ਨਹੀਂ ਕਹਿੰਦਾ ਵੀ ਬਾਹਰਲੇ ਮੁਲਕਾਂ ਦੇ ਵਿੱਚ ਜਿਸ ਕਿਸਮ ਦਾ ਐਕਟਿਵਿਜ਼ਮ ਚੱਲਦਾ ਉਹ ਗਲਤ ਆ, ਪਰ ਸਾਡੇ ਕੋਲ ਆਪਣੀ ਭੜਾਸ ਕੱਢਣ ਦੇ ਸਿਰਫ ਖੁੱਲ੍ਹੇ ਮੌਕੇ ਨੇ। ਬਾਹਰਲੀਆਂ ਡੈਮੋਕ੍ਰੇਸੀ ਸਾਨੂੰ ਖੁੱਲ੍ਹੀ ਇਜਾਜ਼ਤ ਦੇ ਦਿੰਦੀਆਂ ਵੀ ਠੀਕ ਆ, ਤੁਸੀਂ ਨਾਅਰੇ ਮਾਰ ਲਓ, ਤੁਸੀਂ ਰੈਲੀਆਂ ਕੱਢ ਲਓ, ਤੁਸੀਂ ਸਾਰਾ ਕੁਝ ਕਰ ਲਓ। ਪਰ ਮੁਲਕਾਂ ਦੀ ਸਿਆਸਤ ਆਪਾਂ ਵੇਖੀ ਆ ਵੀ ਅਮਰੀਕਾ ਅੱਜ ਵੀ ਜਿਹੜਾ ਵਾ ਉਹ ਜੂਆ ਖੇਡਣ ਡਿਆ ਇੰਡੀਆ ਦੇ ਨਾਲ, ਕੈਨੇਡਾ ਨੇ ਜੂਆ ਖੇਡ ਲਿਆ, ਸਾਰੇ ਰਿਸ਼ਤੇ ਵਿਗਾੜ ਲਏ, ਵਿਗਾੜ ਕੇ ਜੋ ਕੁਝ ਆਪਣਾ ਉਹਨਾਂ ਦੇ ਬਿਜ਼ਨਸ ਟਾਈ ਸੀ ਉਹਨਾਂ ਨੇ ਆਪਣੀਆਂ ਕਰ ਲਈਆਂ। ਉਹਨਾਂ ਨੇ ਮੁੜ ਕੇ ਸਿੱਖਾਂ ਵੱਲ ਮੁੜ ਕੇ ਵੀ ਨਹੀਂ ਵੇਖਿਆ ਵੀ ਅਸੀਂ ਦੁਬਾਰਾ ਜਿਹੜੇ ਆਪਣੇ ਰਿਸ਼ਤੇ ਆ ਉਹ ਸੰਭਾਲਣ ਲੱਗੇ ਉਹਨਾਂ ਦੇ ਨਾਲ, ਅਸੀਂ ਦੁਬਾਰਾ ਜਿਹੜੇ ਆਪਣੇ ਡਿਪਲੋਮੈਟਿਕ ਟਾਈਜ਼ ਨੇ ਉਹ ਦੁਬਾਰਾ ਰਿਵਾਈਵ ਕਰਨ ਲੱਗੇ ਆ ਤੇ ਅਸੀਂ ਤੁਹਾਨੂੰ ਪੁੱਛ ਲਈਏ ਇੱਕ ਵਾਰ, ਕਿਉਂਕਿ ਤੁਹਾਡੇ ਸਿਰ ਤੇ ਹੀ ਖੇਡਿਆ ਇਹ ਸਾਰਾ ਕੁਝ। ਪਰ ਉਹ ਕਰ ਗਏ ਦੁਬਾਰਾ ਤੋਂ, ਕਿਸੇ ਸਿੱਖ ਨੂੰ ਨਹੀਂ ਪੁੱਛਿਆ ਉਹਨਾਂ ਨੇ। ਸੋ ਇਹ ਇੱਥੇ ਬੈਠਿਆਂ ਦੇ ਕੋਲ ਵੀ ਸਾਡੇ ਕੋਲ ਸਿਰਫ ਤੇ ਸਿਰਫ ਇੱਕ ਬੋਲਣ ਦੀ ਸਿਕਿਉਰਿਟੀ ਆ। ਸੋ ਬੋਲਣ ਦੀ ਪ੍ਰਿਵਿਲੇਜ ਜਿਹੜੀ ਆ ਉਹ ਵੱਡੀ ਜ਼ਰੂਰ ਹੁੰਦੀ ਆ, ਪਰ ਉਹਦਾ ਮਤਲਬ ਇਹ ਨਹੀਂ ਆ ਵੀ ਉਹਦਾ ਕੋਈ ਐਕਚੁਅਲ ਆਊਟਕਮ ਵੀ ਹੁੰਦਾ ਹੋਊਗਾ। ਜਿਹੜਾ ਧਰਾਤਲ ਦੇ ਉੱਤੇ ਬੈਠਾ ਸਿੱਖ ਆ, ਧਰਾਤਲ ਦੇ ਉੱਤੇ ਬਹਿ ਕੇ ਸਿੱਖ ਕੋਈ ਪੋਲਿਟਿਕਸ ਦੇ ਵਿੱਚ ਚਾਹੇ ਐਕਟਿਵ ਹੈਗਾ ਚਾਹੇ ਨਹੀਂ ਹੈਗਾ, ਚਾਹੇ ਉਹ ਆਪਣੀ ਦਸਾਂ ਨੌਹਾਂ ਦੀ ਕਿਰਤ ਕਰਦਾ, ਕੋਈ ਪੰਜਾਂ ਸੱਤਾਂ 10 ਕਿੱਲਿਆਂ ਦੀ ਖੇਤੀ ਕਰਨ ਡਿਆ ਵਾ, ਚਾਰ ਡੰਗਰ ਰੱਖਿਆ ਉਹਨੇ, ਉਹ ਸਾਡੇ ਨਾਲੋਂ ਵੱਡਾ ਵੱਡਾ ਖਾਲਿਸਤਾਨੀ ਆ ਜਿਹਨੇ ਆਪਣਾ ਧਰਤੀ ਤੋਂ ਦਾਅਵਾ ਨਹੀਂ ਛੱਡਿਆ। ਤੇ ਉੱਥੇ ਬੈਠਾ ਦਾਅਵਾ ਕਰਕੇ ਬੈਠਾ ਸਿੱਖ ਜਿਹੜਾ ਵਾ ਉਹਦਾ ਪੋਲਿਟਿਕਸ ਦੇ ਵਿੱਚ ਹੋਣਾ ਵੀ ਜ਼ਰੂਰੀ ਆ। ਸੋ ਇਹ ਗੱਲ ਕਹਿਣੀ ਵੀ ਸਿੱਖ ਨੌਜਵਾਨੀ ਨੂੰ ਵੋਟਾਂ ਦੇ ਵਿੱਚ ਲਿਆ ਕੇ ਤੇ ਉਹਨਾਂ ਨੂੰ ਦਿੱਲੀ ਦੇ ਗੁਲਾਮ ਬਣਾਇਆ ਜਾਣ ਡਿਆ ਵਾ, ਸਟੇਟ ਨੇ 1947 ਤੋਂ ਲੈ ਕੇ ਤੇ ਲਾ ਲਓ ਵੀ 84 ਤੱਕ ਆਪਣਾ ਟਿੱਲ ਦਾ ਜ਼ੋਰ ਲਾਇਆ ਪੰਜਾਬ ਦੀ ਨੌਜਵਾਨੀ ਨੂੰ ਭਾਰਤੀ ਬਣਾਉਣ ਦੇ ਲਈ। 84 ਤੋਂ ਲੈ ਕੇ 95, 94, 95 ਤੱਕ ਸੰਘਰਸ਼ ਚੱਲਿਆ। ਸੰਘਰਸ਼ ਤੋਂ ਬਾਅਦ ਸਾਡੇ ਘਰਾਂ ਦੇ ਵਿੱਚ ਟੀਵੀ ਆ ਗਏ, ਬਾਲੀਵੁੱਡ ਗਾਣੇ ਆ ਗਏ। ਮੈਂ ਹੋਰ ਤਾਂ ਕਿਸੇ ਦੀ ਕੀ ਮਿਸਾਲ ਦੇਣੀ ਆ, ਮੈਂ ਆਪਣੀ ਗੱਲ ਹੀ ਕਰ ਲੈਨਾ ਵੀ 95 ਤੋਂ ਲੈ ਕੇ 2008 ਤੱਕ, 7-8 ਤੱਕ ਮੈਂ ਪੂਰਾ ਕੱਟੜ ਭਾਰਤੀ ਹਾਂ। ਮਤਲਬ ਇਹ ਵੀ ਨਹੀਂ ਵੀ ਏਦਾਂ ਨਹੀਂ ਵੀ ਮੈਂ ਜਾਣ ਬੁੱਝ ਕੇ ਮੇਰੇ ਅੰਦਰ ਰਾਸ਼ਟਰਵਾਦ ਸੀ ਕਿਸੇ ਕਿਸਮ ਦਾ, ਪਰ ਤੁਹਾਡੀ ਅਪਬ੍ਰਿੰਗਿੰਗ ਉਦਾਂ ਦੀ ਹੁੰਦੀ ਹੈ, ਤੁਹਾਡੀ ਕੰਡੀਸ਼ਨਿੰਗ ਉਦਾਂ ਦੀ ਹੁੰਦੀ ਹੈ, ਖਾਸ ਕਰ ਉਦੋਂ ਜਦੋਂ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਇਦਾਂ ਦਾ ਮਾਹੌਲ ਨਾ ਹੋਵੇ। ਤੇ ਉਦੋਂ ਮਗਰੋਂ ਜੋ ਪਿਛਲੇ 15 ਸਾਲਾਂ ਦੇ ਵਿੱਚ ਜਿੱਦਾਂ ਦਾ ਮਾਹੌਲ ਬਣਿਆ ਤੇ ਖਾਸ ਕਰ ਬਾਈ ਦੀਪ ਦੇ ਆਉਣ ਤੋਂ ਬਾਅਦ ਜੋ ਮਾਹੌਲ ਬਣਿਆ, ਪਿਛਲੇ ਤਕਰੀਬਨ ਖਾੜਕੂ ਸੰਘਰਸ਼ ਮੁੱਕਣ ਤੋਂ ਮਗਰੋਂ 95 ਤੋਂ ਲੈ ਕੇ ਤੇ 2020 ਦੇ ਵਿੱਚ ਆਪਾਂ ਵੇਖੀਏ ਤੇ 25 ਸਾਲਾਂ ਦਾ ਜੋ ਸਟੇਟ ਦਾ ਪ੍ਰੋਪੇਗੈਂਡਾ ਸੀ, ਜਿੰਨੇ ਟੂਲ ਸਟੇਟ ਨੇ ਵਰਤੇ ਸੀ ਸਿੱਖ ਨੌਜਵਾਨੀ ਦੇ ਵਿੱਚ ਰਾਸ਼ਟਰਵਾਦ ਭਰਨ ਦੇ ਲਈ, ਉਹ 2020 ਦੇ ਵਿੱਚ ਆ ਕੇ ਬਾਈ ਦੀਪ ਨੇ ਸਾਰੇ ਦੇ ਸਾਰੇ ਤੋੜਤੇ। ਤੇ 2020 ਤੋਂ ਲੈ ਕੇ 25 ਆ ਗਿਆ। ਪਿਛਲੇ 25 ਸਾਲਾਂ ਦੇ ਵਿੱਚ ਤੁਸੀਂ ਇਹ ਵੇਖੋ ਵੀ ਪੰਜਾਬੀ ਹੋਰ ਤੇ ਆਮ ਯੂਥ ਨੂੰ ਤਾਂ ਛੱਡੋ, ਪੰਜਾਬੀ ਗਾਇਕਾਂ ਦੇ ਵਿੱਚ ਕਿੰਨੀ ਚੇਤਨਤਾ ਆਈ ਹੈ। ਪੰਜਾਬੀ ਗਾਇਕ ਐਸੇ ਕਿੰਨੇ ਨੇ ਜਿਹੜੇ ਗੱਲ ਸਮਝਣ ਲੱਗ ਪਏ ਆ ਵੀ ਹਾਂ, ਘੱਟੋ ਘੱਟ ਉਹ ਇੱਧਰੋਂ ਉੱਧਰੋਂ ਜਿੰਨਾ ਕੁ ਉਹਨਾਂ ਦਾ ਜ਼ੋਰ ਪੈਂਦਾ, ਉਹ ਆਪਣੀ ਗੱਲ ਕਰ ਹੀ ਜਾਂਦੇ ਆ। ਤੋ ਇਹ ਚੇਤਨਤਾ ਜਿਹੜੀ ਆ, ਇਹ ਸਟੇਟ ਦੇ ਜਿਹੜੇ ਟੂਲ ਉਹਨਾਂ ਨੇ ਵਰਤੇ, ਉਹਨਾਂ ਨੇ ਕੰਡੀਸ਼ਨਿੰਗ ਕੀਤੀ, ਉਹਨਾਂ ਸਾਰਿਆਂ ਨੂੰ ਤੋੜ ਕੇ ਉਹਦੇ ਬਾਵਜੂਦ ਫਿਰ ਵੀ ਸਿੱਖਾਂ ਦੀ ਤਸੀਰ ਦੇ ਵਿੱਚੋਂ ਜੋ ਬਗਾਵਤ ਪਈ ਸੀ, ਉਹ ਉੱਭਰ ਕੇ ਬਾਹਰ ਆ ਗਈ ਉਦੋਂ ਬਾਅਦ ਫਿਰ ਵੀ ਦੁਬਾਰਾ। ਤੇ ਕੀ ਇਹਨਾਂ 25 ਸਾਲਾਂ ਦੇ ਵਿੱਚ ਸਿੱਖ ਇਲੈਕਸ਼ਨ ਨਹੀਂ ਲੜਨ ਡਏ? ਲੜਨ ਡਏ ਸਿੱਖ ਇਲੈਕਸ਼ਨ, ਤੇ ਸਿੱਖ ਅੱਜ ਵੀ ਇਲੈਕਸ਼ਨ ਲੜਨ ਡਏ ਆ। ਸੋ ਐਦਾਂ ਦਾ ਕੁਝ ਨਹੀਂ ਹੁੰਦਾ ਵੀ ਤੁਹਾਡਾ ਕੋਈ ਆਪਰੇਟਿੰਗ ਸਿਸਟਮ ਜਿਹੜਾ ਵਾ ਉਹ ਇਲੈਕਸ਼ਨ ਨੇ ਬਦਲ ਦੇਣਾ। ਇਲੈਕਸ਼ਨ ਤੁਹਾਡੇ ਸਰਵਾਈਵਲ ਦਾ ਇੱਕ ਸਾਧਨ ਆ, ਤੁਹਾਡਾ ਉੱਥੋਂ ਦੀ ਬਿਊਰੋਕ੍ਰੇਸੀ ਦੇ ਉੱਤੇ, ਉੱਥੋਂ ਦੀ ਪੋਲਿਟਿਕਸ ਦੇ ਉੱਤੇ ਕਬਜ਼ਾ ਰੱਖਣ ਦਾ ਇੱਕ ਸਾਧਨ ਆ। ਪਰ ਜਿਹੜੀ ਤੁਹਾਡੀ ਤਸੀਰ ਦੇ ਅੰਦਰ ਬਗਾਵਤ ਪਈ ਆ, ਉਹ ਪਈ ਰਹਿਣੀ ਆ। ਤੇ ਇਸ ਇਲੈਕਸ਼ਨ ਦਾ ਵਿਰੋਧ ਨਾ ਕਦੇ ਅੰਮ੍ਰਿਤਪਾਲ ਸਿੰਘ ਨੇ ਕੀਤਾ ਸੀ, ਨਾ ਕਦੇ ਆਪਣੇ ਨੇ ਬਾਈ ਦੀਪ ਸਿੱਧੂ ਨੇ ਕੀਤਾ ਸੀ। ਮੈਨੂੰ ਨਹੀਂ ਪਤਾ ਵੀ ਕੋਈ ਹੋਣਗੇ ਇੱਕ ਦੁੱਕਾ ਜਿਹੜੇ ਖਾਸ ਕਰ ਜੋ ਦਲ ਖਾਲਸਾ ਵਾਲੇ ਨੇ, ਉਹ ਕਰਦੇ ਆ ਇਲੈਕਸ਼ਨ ਦਾ ਵਿਰੋਧ। ਪਰ ਦਲ ਖਾਲਸਾ ਵਾਲੇ ਵੀ ਇਲੈਕਸ਼ਨ ਦਾ ਵਿਰੋਧ ਸਿਰਫ ਓਨਾ ਹੀ ਕਰਦੇ ਆ ਜਿੰਨੀ ਕੁ ਉਹਨਾਂ ਨੂੰ ਲੋੜ ਆ। ਹੁਣ ਦਲ ਖਾਲਸਾ ਦੇ ਨਾਲ ਸੱਥ ਆ, ਸੱਥ ਦੇ ਬੜੇ ਚੰਗੇ ਮੁੰਡੇ ਨੇ, ਬੜਾ ਸੋਹਣਾ ਕੰਮ ਕਰਨ ਡਏ ਆ। ਮੈਂ ਉਹਨਾਂ ਦੇ ਵਿੱਚੋਂ ਮੈਨੂੰ ਨਹੀਂ ਲੱਗਦਾ ਵੀ ਮੇਰਾ ਕਿਸੇ ਨਾਲ ਵੀ ਕੋਈ ਵਿਰੋਧ ਹੋਊਗਾ। ਪੰਜਾਬ ਯੂਨੀਵਰਸਿਟੀ ਦੀ ਇਲੈਕਸ਼ਨ ਉਹਨਾਂ ਨੇ ਪਿਛਲੀ ਵਾਰੀ ਵੀ ਮੇਰੇ ਖਿਆਲ ਦੂਜੇ ਨੰਬਰ ਤੇ ਆਏ ਸੀ, ਐਰਕੀ ਵੀ ਆਏ ਆ। ਪੰਜਾਬ ਯੂਨੀਵਰਸਿਟੀ, ਸੌਰੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਹੜੀ ਅੰਮ੍ਰਿਤਸਰ ਆ, ਉੱਥੇ ਵੀ ਉਹ ਚੰਗਾ ਕੰਮ ਕਰਨ ਡਏ ਆ। ਤੇ ਸੱਥ ਦਾ ਕਿਹਨਾਂ ਦੇ ਨਾਲ ਅਲਾਇੰਸ ਆ? ਸੱਥ ਦਾ ਦਲ ਖਾਲਸਾ ਦੇ ਨਾਲ ਹੀ ਅਲਾਇੰਸ ਆ ਨਾ। ਸੋ ਜੇ ਸਟੂਡੈਂਟ ਪੋਲਿਟਿਕਸ ਕਰਨੀ ਓਕੇ ਆ ਪੰਜਾਬ ਦੇ ਵਿੱਚ ਰਹਿ ਕੇ, ਤੇ ਫਿਰ ਇਲੈਕਟੋਰਲ ਪੋਲਿਟਿਕਸ ਕਰਨੀ ਮਾੜੀ ਕਿਵੇਂ ਹੋਗੀ? ਇਹਦੇ ਆਪਣੇ ਆਪ ਦੇ ਵਿੱਚ ਹੀ ਹਿਪੋਕ੍ਰੇਸੀ ਆ ਨਾ, ਦੋਗਲਾਪਣ ਆਪਣੇ ਆਪ ਦੇ ਵਿੱਚ ਹੀ। ਸੋ ਐਦਾਂ ਦੀਆਂ ਦਲੀਲਾਂ ਦੇ ਕੇ ਵੀ ਇਲੈਕਸ਼ਨ ਨੇ ਕੋਈ ਸਾਡਾ ਜਿਹੜਾ ਵਾ ਇਨਰ ਸੈਲਫ ਬਦਲ ਦੇਣਾ ਵਾ ਤੇ ਉਦੋਂ ਬਾਅਦ ਸਾਰਿਆਂ ਬੰਦਿਆਂ ਨੇ ਭਾਰਤੀ ਹੋ ਜਾਣਾ ਵਾ, ਇਦਾਂ ਕਦੇ ਨਹੀਂ ਹੁੰਦਾ ਹੁੰਦਾ। ਇਲੈਕਸ਼ਨ ਸਿਰਫ ਇੱਕ ਤੁਹਾਡਾ ਦਾਅਵਾ ਵਾ ਵਕਤੀ ਤੌਰ ਦੇ ਉੱਤੇ, ਉੱਥੋਂ ਦੇ ਸਰੋਤਾਂ ਦੇ ਉੱਤੇ, ਉੱਥੋਂ ਦੀ ਪੋਲਿਟਿਕਸ ਦੇ ਉੱਤੇ, ਉੱਥੋਂ ਦੀ ਪਾਵਰ ਦੇ ਉੱਤੇ ਆਪਣਾ ਦਬਦਬਾ ਰੱਖਣ ਦਾ, ਜਿਹੜਾ ਕਿ ਬਹੁਤ ਜ਼ਰੂਰੀ ਹੁੰਦਾ। ਹਾਂਜੀ, ਮਿਹਰਬਾਨੀ।